ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੁਸੀਂ ਇਹ ਮੱਝ nilli Ravi ਮੰਨ ਸਕਦੇ ਹੋ, ਗ੍ਰੇਡਡ ਮੱਝ ਮੰਨ ਸਕਦੇ ਹੋ, ਜਿਹਨੂੰ ਆਪਾਂ ਇੱਕ ਫੂਲੀ ਜੀ ਕਹਿ ਦਿੰਦੇ ਆ, ਉਹ ਵੀ ਮੰਨ ਸਕਦੇ ਹੋ, ਕਿਉਂਕਿ ਇਹਦੀਆਂ ਅੱਖਾਂ ਦੇ ਵਿੱਚ ਇਕੱਲਾ ਜਵਾਬ ਨਹੀਂ ਹੈਗਾ nilli Ravi ਵਾਲਾ, ਬਾਕੀ ਹੋਰ ਨਿਸ਼ਾਨੀਆਂ ਪੈਰਾਂ ਪੂਰਾਂ ਦੀ, ਪੂੰਛ ਦੀ, ਮੱਥੇ ਦੀ, ਹੋਰ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਬਾਕੀ ਆਪਣੀ ਸਮਝ ਨਾਲ ਜਿਹੜੀ ਤੁਸੀਂ ਮਰਜ਼ੀ ਮੰਨ ਸਕਦੇ ਹੋ, ਠੀਕ ਆ ਜੀ। ਤੇ ਇਹ ਗੱਭਣ ਆ ਗਈ, ਕੁਛ ਕੁ ਦਿਨ ਬਾਕੀ ਨੇ। ਤੇ ਰਿਕਾਰਡ ਇਹਦਾ ਜੇ ਗੱਲ ਕਰੀਏ, ਬਾਈ ਹੁਣਾਂ ਨੇ ਇੱਕ ਮੱਝ ਲਿਆਂਦੀ ਸੀਗੀ, ਉਹਦੇ ਪਿੱਛੇ ਕੱਟੀ ਆਈ ਸੀਗੀ। ਉਹਨੂੰ ਮੱਝ ਨੂੰ ਸੀਮਨ ਇਹ ਕਨਫਰਮ ਨਹੀਂ ਹੈਗਾ ਵੀ ਕਿਹੜਾ ਲੱਗਿਆ ਹੋਇਆ, ਕਿਹੜੇ ਬੁੱਲ ਦੀ ਇਹ ਝੋਟੀ ਆ ਗਈ। ਤੇ ਜਿਹੜਾ ਇਹਦੇ ਅੱਗੇ ਸੀਮਨ ਹੁਣ ਗੱਭਣ ਵਾਸਤੇ ਅੱਗੇ ਸੀਮਨ ਲੱਗਿਆ ਹੋਇਆ ਸੀ, ਉਹ ਵੀ ਬਾਈ ਉਹਨਾਂ ਨਾਲ ਆਪਾਂ ਕਨਫਰਮ ਕਰ ਲਾਂਗੇ ਅੱਗੇ ਵੀਡੀਓ ਦੇ ਵਿੱਚ। ਤੁਸੀਂ ਤਸੱਲੀ ਕਰਕੇ ਨਗ ਖਰੀਦਣਾ ਗਾ, ਘਰੇ ਆ ਕੇ ਤਸੱਲੀ ਆਪਣੀ ਫੁੱਲ ਕਰਨੀ ਆ, ਫੇਰ ਤੁਸੀਂ ਇਹ ਝੋਟੀ ਮੱਝ ਨੂੰ ਖਰੀਦ ਸਕਦੇ ਹੋ, ਠੀਕ ਆ ਜੀ। ਰਿਕਾਰਡ ਆਪਾਂ ਤੁਹਾਨੂੰ ਫੁੱਲ ਲੈ ਕੇ ਦੇਵਾਂਗੇ, ਅੱਗੇ ਆਪਾਂ ਸਾਰੀ ਗੱਲਬਾਤ ਕਰਾਵਾਂਗੇ, ਤੁਹਾਨੂੰ ਨੰਬਰ ਲੈ ਕੇ ਦੇਵਾਂਗੇ, ਟੋਟਲੀ ਗੱਲਬਾਤ ਕਰਾਵਾਂਗੇ, ਬਾਕੀ ਤਸੱਲੀ ਤੁਸੀਂ ਕਰਨੀ ਆਗੀ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਫੇਸਬੁੱਕ ਪੇਜ ਨੂੰ ਨਾਲ ਕਰ ਲਿਓ ਫੋਲੋ। ਤੇ ਜੇ ਕਿਸੇ ਨੇ ਐਦਾਂ ਹੀ ਆਪਣੇ ਘਰੋਂ ਵਿਕਾਊ ਪਸ਼ੂ ਦੀ ਵੀਡੀਓ ਕਰਵਾਉਣੀ ਹੈ ਜਾਂ ਕਿਸੇ ਹੋਰ ਚੀਜ਼ ਦੀ ਵੀਡੀਓ ਕਰਵਾਉਣੀ ਆ, ਤਾਂ ਉਹ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਡੀ ਵੀਡੀਓ ਕਰ ਜਾਂਗੇ। ਆ ਜਾਓ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰਾ ਰਿਕਾਰਡ ਲੈ ਕੇ ਦਿੰਨੇ ਆਂਗੇ, ਨੰਬਰ ਲੈ ਕੇ ਦੇਵਾਂਗੇ ਅੱਗੇ ਵੀਡੀਓ ਦੇ ਵਿੱਚ, ਤੁਸੀਂ ਆਪਣਾ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ ਆਪਣੇ ਦੋਸਤਾਂ ਮਿੱਤਰਾਂ 'ਚ ਸਾਂਝੀ ਜ਼ਰੂਰ ਕਰ ਕਰ ਦਿਓ, ਕਿਸੇ ਵੀਰ ਭਾਈ ਨੂੰ ਕਿਸੇ ਚੰਗੇ ਪਸ਼ੂ ਦੀ ਲੋੜ ਹੁੰਦੀ ਆ। ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਨਾਂ ਦੱਸ ਦਿਓ ਜੀ।
ਬਲਵੀਰ ਸਿੰਘ ਰਾਜਾ ਡੇਅਰੀ ਵਾਲਾ, ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਸਲਾਦਪੁਰਾ, ਪਿੰਡ ਸੈਦੋਕੇ, ਦੀਨਾ ਸਾਹਿਬ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੀਨਾ ਕਾਂਗੜ ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ ਨਾ। ਠੀਕ ਹੈ, ਤੇ ਜਿਹੜੀ ਆਪਾਂ ਝੋਟੀ ਵੇਚਣ ਲੱਗੇ ਆ ਜੀ, ਆਪਣੇ ਘਰ ਦੀ ਕੋਈ ਆ ਨਾ?
ਜੀ। ਹਾਂਜੀ ਹਾਂ, ਘਰ ਦੀ।
ਠੀਕ ਹੈ, ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਦੋ ਦੰਦ ਹੈ ਜੀ, ਪਿਓਰ।
ਪਿਓਰ ਦੋ ਦੰਦ ਆ ਗਈ।
ਜੀ।
ਠੀਕ ਹੈ। ਤੇ ਹੁਣ ਇਹਦੇ ਦਿਨ ਕਿੰਨੇ ਕੁ ਪਏ ਹੈਗੇ?
ਅਠਾਰਾਂ ਤਰੀਕ ਨੂੰ ਦਿਨ ਪੂਰੇ ਹੋਣਗੇ
ਅਠਾਰਾਂ ਨੂੰ ਦਿਨ ਪੂਰੇ ਹੋਣੇ ਆ।
ਜੀ।
ਤੇ ਅੱਜ ਆਪਾਂ ਗਿਆਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਹਨਾ, ਤਕਰੀਬਨ ਸੱਤ ਅੱਠ ਦਿਨ ਪਏ ਹੈਗੇ।
ਗਿਆਰਾਂ ਤਰੀਕ ਨੂੰ ਵੀਡੀਓ ਬਣਾਉਂਦੇ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗਰਮੀ ਕਾਰਨ ਕੋਈ ਪਸ਼ੂ ਦਾ ਪਤਾ ਵੀ ਨਹੀਂ ਹੁੰਦਾ ਹਨਾ।
ਹਾਂ, ਪਹਿਲਾਂ ਵੀ ਸੂ ਸਕਦਾ, ਵੱਧ ਵੀ ਲੈ ਸਕਦੀ ਹੈ।
ਹਾਂ, ਵੱਧ ਘੱਟ ਪਸ਼ੂ ਲਿਜਾ ਸਕਦਾ ਗਾ ਵੀ, ਜਾਣੀ ਦਿਨ ਪੂਰੇ ਹੋਣ 'ਚ ਇੰਨੇ ਦਿਨ ਪਏ ਹੈਗੇ।
ਸੱਤ ਅੱਠ ਦਿਨ ਪਏ ਆ। ਹਾਂ, ਸਮੀ ਸੰਭਾਲੀ ਹੈ, ਹੋ ਸਕਦਾ ਵੱਧ ਵੀ ਲੈ ਸਕਦੀ ਹੈ ਦਿਨ।
ਠੀਕ ਹੈ ਜੀ। ਵੱਧ ਲੈ ਸਕਦੀ ਹੈ ਵੈਸੇ, ਪਹਿਲਾਂ ਤਾਂ ਨਹੀਂ ਸੂੰਦੀ ਹੈ ਨਾ।
ਹਾਂ, ਪਹਿਲਾਂ ਤਾਂ ਨਹੀਂ ਸੂੰਦੀ। ਹਾਂ ਹਾਂ ਹਾਂ।
ਤੇ ਇਹਦਾ ਆਪ ਦਾ ਤਾਂ ਨਹੀਂ ਪਤਾ ਵੀ ਆਪ ਇਹ ਕਿਹੜੇ ਟੀਕੇ ਦੀ ਹੈ?
ਆਪ ਦਾ ਨਹੀਂ ਮੈਨੂੰ ਪਤਾ, ਕਿਉਂ ਗੱਭਣ ਮੱਝ ਲਿਆਂਦੀ ਸੀ ਮੱਝ ਤੇ ਪਤਾ ਨਹੀਂ।
ਠੀਕ ਆ, ਆਪਾਂ ਮੱਝ ਲੈ ਕੇ ਆਂਦੀ ਸੀ। ਤੇ ਮੱਝ ਦਾ, ਅੱਛਾ
ਹਾਂ, ਮੇਰੇ ਕੋਲੇ ਆ ਕੇ ਸੂਈ ਸੀ ਮੱਝ ਨੇ ਅਠਾਰਾਂ ਲੀਟਰ ਦੁੱਧ ਮੇਰੇ ਕੋਲੇ ਦਿੱਤਾ ਉਹਨੇ।
ਠੀਕ ਆ, ਇਹਦੀ ਮਾਂ ਦਾ ਅਠਾਰਾਂ ਲੀਟਰ ਦਾ ਰਿਕਾਰਡ ਸੀਗਾ ਦੂਜੇ ਸੂਏ ਦਾ।
ਹਾਂ, ਦੂਜੇ ਸੂਏ ਸੀਗੀ। ਹਾਂ ਹਾਂਜੀ ਹਾਂ ਹਾਂ
ਅਠਾਰਾਂ ਲੀਟਰ ਦੁੱਧ ਬਹੁਤ ਹੋ ਜਾਂਦਾ ਹਨਾ। ਠੀਕ ਆ, ਦੂਜੇ ਸੂਏ ਜਾਣੀ ਕਿ ਆਪਾਂ ਮੱਝ ਲੈ ਕੇ ਆਂਦੀ ਸੀਗੀ ਗੱਭਣ।
ਹਾਂ, ਗੱਭਣ ਲਿਆਂਦੀ ਸੀ ਤੇ ਅਠਾਰਾਂ ਲੀਟਰ ਦੁੱਧ ਮੈਂ ਆਪ ਚੋਇਆ ਉਹਦੇ ਥੱਲੇ।
ਠੀਕ ਹੈ, ਤੇ ਅਠਾਰਾਂ ਲੀਟਰ ਦੁੱਧ ਆਪਾਂ ਚੋਇਆ। ਠੀਕ ਹੈ, ਆਪਾਂ ਅਠਾਰਾਂ ਲੀਟਰ ਚੋਇਆ।
ਹਾਂਜੀ ਹਾਂ।
ਠੀਕ ਹੈ, ਤੇ ਕੱਟੀ ਆਈ ਸੀ ਉਹਦੇ ਮਗਰ।
ਕੱਟੀ ਮਤਲਬ ਜਦੋਂ ਸੂਈ ਸੀ ਕੱਟੀ ਦਿੱਤੀ ਸੀ ਉਹਨੇ, ਜਦੋਂ ਵੇਚੀ ਫਿਰ ਅਗਲੇ ਸੂਏ ਵੇਚਤੀ ਸੀ ਉਹ, ਇਹ ਰੱਖ ਲਈ ਸੀ ਕੱਟੀ।
ਠੀਕ ਹੈ, ਤੇ ਕੱਟੀ ਆਪਾਂ ਸਾਂਭ ਲਈ ਸੀ ਤੇ ਮੱਝ ਆਪਾਂ ਵੇਚਤੀ ਸੀ।
ਹਾਂਜੀ ਹਾਂ ਹਾਂ, ਵੇਚਤੀ ਸੀ।
ਠੀਕ ਹੈ, ਚੰਗੀ ਸੀ ਫਿਰ ਮੱਝ ਹਨਾ,
ਹਾਂਜੀ ਹਾਂ, ਸਵਾ ਲੱਖ ਰੁਪਏ ਦੀ ਵੇਚੀ ਸੀ ਮੱਝ ਆਪਾਂ।
ਸਵਾ ਲੱਖ ਦੀ ਵੇਚੀ ਸੀ।
ਹਾਂਜੀ।
ਤੇ ਉਹ ਵੀ nilli Ravi ਸੀਗੀ।
ਉਹ ਵੀ nilli Ravi ਸੀ, ਅੱਖਾਂ 'ਚ ਉਹਦੇ ਵੀ ਜਵਾਬ ਹੈ ਨਹੀਂ ਸੀ, ਆਹੀ ਸੇਮ ਇਹੀ ਸੀ।
ਠੀਕ ਹੈ, ਬਸ ਇਹਦੇ ਵੀ ਇਕੱਲਾ ਅੱਖਾਂ 'ਚ ਜਵਾਬ ਹੈ ਨਹੀਂ ਹਨਾ, ਬਾਕੀ ਮਾਰਕਿੰਗ ਸਾਰੀ ਬਹੁਤ ਵਧੀਆ।
ਹਾਂ ਹਾਂ ਹਾਂ। ਬਾਕੀ ਸਾਰੀ ਆਹ ਮੇਨ ਸੇਮ ਮਾਰ ਗਈ ਹੈ ਜਮਾ ਇਹ।
ਸਹੀ ਗੱਲ ਆ। ਬਾਕੀ ਢਾਂਚਾ ਢੂੰਚਾ ਵੀ ਬਹੁਤ ਚੰਗਾ ਹੈਗਾ।
ਹਾਂਜੀ।
ਤੇ ਇਹ ਤੋਂ ਦੁੱਧ ਦੀ ਕਿੰਨੀ ਕੁ ਉਮੀਦ ਹੈਗੀ?
ਮੇਰੇ ਹਿਸਾਬ ਨਾਲ ਤਾਂ ਜਿਵੇਂ ਸਮੀ ਸੰਭਾਲੀ ਹੈ, ਪੰਦਰਾਂ ਲੀਟਰ ਤੋਂ ਜ਼ਰੂਰ ਦੇਣਾ ਚਾਹੀਦਾ, ਤੂੰ ਘੱਟ ਨਹੀਂ ਦਿੰਦੀ ਗੀ।
ਚੌਦਾਂ ਪੰਦਰਾਂ ਤਾਂ ਦੇਣਾ ਹੀ ਚਾਹੀਦਾ ਹਨਾ, ਕਿਉਂਕਿ ਚੰਗੀ ਸੰਭੀ ਵੀ ਹੈ ਤੇ ਬਾਕੀ ਮਾਂ ਦਾ ਰਿਕਾਰਡ ਚੰਗਾ ਸੀਗਾ ਹਨਾ।
ਚੌਦਾਂ ਪੰਦਰਾਂ ਦੇਊਗੀ। ਹਾਂ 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 ਹਾਂ। ਬਾਕੀ ਸੀਲ ਲੱਗ ਗਿਆ, ਜਿਵੇਂ ਮਰਜ਼ੀ ਹੱਥਾਂ ਨੂੰ ਲਾਈ ਜਾ, ਕੋਈ ਯਾਰ ਥਣਾਂ ਨੂੰ ਹੱਥ ਲਾਈ ਜਾ, ਕੁਛ ਨਹੀਂ ਹੈ ਕਹਿੰਦੀ ਭੋਰ ਠੰਡੀ ਸੀਲ ਆ।
ਠੀਕ ਆ, ਉਵੇਂ ਠੰਡੀ ਸੀਲ ਆ ਹਨਾ। ਠੀਕ ਆ।
ਹਾਂਜੀ।
ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਨਹੀਂ, ਉਹ ਤਾਂ ਮੈਂ ਨਾ ਬਸ ਸਾਂਭਣਾ ਭੁੱਲ ਗਿਆ, ਜੇ ਸਾਂਭਿਆ ਹੁੰਦਾ ਫਿਰ ਤਾਂ ਪੱਕਾ ਪ੍ਰੋਪਰ ਪਤਾ ਲੱਗ ਜਾਂਦਾ।
ਅੱਛਾ
ਭਰਾਇਆ ਕਹਿ ਕੇ nilli Ravi ਦਾ ਚੰਗੀ ਨਸਲ ਦਾ ਹੀ ਸੀਗਾ।
ਅੱਛਾ, ਲੱਗਿਆ ਵਾ nilli Ravi ਦਾ ਹੀ ਆ ਤੇ ਲੱਗਿਆ ਵਾ ਵੀ ਚੰਗਾ।
ਹਾਂ ਹਾਂ, ਹਜ਼ਾਰ ਰੁਪਈਆ ਲਿਆ ਸੀ ਟੀਕੇ ਦਾ, ਕਹਿੰਦਾ ਸੀ ਵੀ ਚੰਗਾ ਟੀਕਾ ਹੈਗਾ।
ਅੱਛਾ, ਹਜ਼ਾਰ ਰੁਪਈਆ ਲਿਆ ਸੀ।
ਹਾਂਜੀ ਹਾਂਜੀ।
ਠੀਕ ਆ, ਫਿਰ ਤਾਂ ਪੂਰਾ ਚੰਗਾ ਹੀ ਲੱਗਿਆ ਹੋਣਾ।
ਹਾਂ,
ਬਾਕੀ ਅੱਜ ਕੱਲ੍ਹ ਡਾਕਟਰ ਲਾਉਂਦੇ ਵੀ ਸੀਮਨ ਚੰਗਾ ਹੀ ਆ ਹਨਾ,
ਡਾਕਟਰ ਵੀ ਹਾਂ, ਜਦੋਂ ਪਤਾ ਵੀ ਮੂਹਰੇ ਬੰਦਾ ਪੈਸੇ ਝੱਲਣ ਵਾਲਾ ਹੁੰਦਾ ਫਿਰ ਉਹ ਮਾੜਾ ਲਾਉਂਦੇ ਹੀ ਨਹੀਂ।
ਮਾੜਾ ਲਾਉਂਦੇ ਨਹੀਂ ਹਨਾ,
ਜਦੋਂ ਅਗਲਾ ਪੈਸੇ ਨਹੀਂ ਝੱਲਦਾ ਉਦੋਂ ਫਿਰ ਅਗਲਾ ਲਾਉਂਦਾ ਨਹੀਂ ਚੰਗਾ, ਮਹਿੰਗੇ ਦਾ ਪੈ ਜਾਂਦਾ।
ਉਦੋਂ ਅਗਲਾ ਉਹ ਜਿਹੇ ਹਿਸਾਬ ਨਾਲ ਲਾ ਦਿੰਦਾ।
ਹਾਂ ਹਾਂ।
ਸਹੀ ਗੱਲ ਆ ਦੋਸਤੋ, ਬਾਈ ਨੇ ਰਿਕਾਰਡ ਨਹੀਂ ਤਕਰੀਬਨ ਸਾਂਭਿਆ ਵੀ, ਮਤਲਬ ਉਹ ਸਿੱਕਾ ਨਹੀਂ ਸਾਂਭਿਆ, ਤੇ ਪਰ ਸੀਮਨ ਇਹਦੇ ਚੰਗਾ ਹੀ ਲੱਗਿਆ ਵਾ, ਲੱਗਿਆ ਵਾ ਵੀ nilli Ravi ਦਾ ਹੀ ਆ ਤੇ ਲੱਗਿਆ ਵਾ ਵੀ ਬਹੁਤ ਚੰਗਾ ਗਾ। ਤੇ ਉਹ ਜਾਂ ਤਾਂ ਡਾਕਟਰ ਤੋਂ ਕਨਫਰਮ ਹੋ ਸਕਦਾ ਗਾ ਤੇ ਬੱਚਾ ਵਧੀਆ ਹੀ ਪਾਊਗੀ। ਤੇ ਆਪਾਂ ਰੇਟ ਕਿੰਨਾ ਕਰਦੇ ਆ ਇਹਦਾ ਜੀ?
ਰੇਟ ਫੋਨ 'ਤੇ ਦੱਸ ਦਿਆਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂਜੀ ਹਾਂਜੀ।
ਠੀਕ ਹੈ, ਜਿਹਨੂੰ ਵੀ ਫਿੱਟ ਬਹਿੰਦੀ ਹੈ ਦੋਸਤੋ, ਵੈਸੇ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤਾ ਸੀ। ਤੇ ਰੇਟ ਪੁੱਛਣ ਦੀ ਖਾਤਰ ਤੁਸੀਂ ਕਾਲ ਕਰ ਸਕਦੇ ਹੋਗੇ। ਬਾਕੀ ਜਿਹਨੂੰ ਪਸੰਦ ਆਉਂਦੀ ਆ, ਤੁਸੀਂ ਇੱਥੇ ਆ ਜਿਓ, ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ, ਫੇਰ ਤੁਸੀਂ ਸੌਦਾ ਕਰ ਲਿਓ, ਕਿਉਂਕਿ ਝੋਟੀ ਵਧੀਆ ਚੰਗੀ ਝੋਟੀ ਹੈਗੀ। ਤੇ ਕਿਉਂਕਿ ਤਿਆਰੀ ਤੇ ਅੱਗੇ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਬਣਦੀ ਆ। ਵੈਸੇ ਮੈਂ ਇਹਦੇ ਤੋਂ ਬਹੁਤ ਚੰਗੀ ਆ, ਕਿਉਂਕਿ ਮਾਂ ਦਾ ਰਿਕਾਰਡ ਚੰਗਾ ਸੀ, ਵੀ ਚੰਗੀ ਬਣੂਗੀ।
ਮਾਂ ਵੀ ਬਹੁਤ ਜ਼ਿਆਦਾ ਤਿਆਰੀ ਕਰਦੀ ਸੀ, ਬੈਠਿਆ ਨਹੀਂ ਜਾਂਦਾ ਸੀ ਜਦੋਂ ਤੇ ਪੁਰ ਸੂਣ ਦੇ ਦਿਨਾਂ 'ਚ ਸੀਗੀ, ਐਂ ਲੇਟਦੀ ਸੀਗੀ।
ਅੱਛਾ, ਇੰਨਾ ਲੇਵਾ ਤਿਆਰ ਕਰਦੀ ਸੀ।
ਹਾਂ, ਇੰਨਾ ਲੇਵਾ ਤਿਆਰ ਕਰਿਆ ਸੀਗਾ।
ਠੀਕ ਹੈ ਜੀ,
ਉਸੇ ਤਰ੍ਹਾਂ ਹੀ ਤਿਆਰ ਕਰੂਗੀ ਜਮਾਂ ਸੌ ਪਰਸੈਂਟ। ਉਹਦੇ ਵਾਲੀਆਂ ਨਿਸ਼ਾਨੀਆਂ ਸਾਰੀਆਂ, ਉਹਦੇ ਵਾਲੀ ਸਾਰੀ ਚਾਲ, ਥਣ ਬਣ ਸਾਰਾ ਉਹੀ ਚੀਜ਼ ਮਾਂ ਤੇ ਗਈ ਹੈ ਜਮਾਂ।
ਠੀਕ ਹੈ, ਵੀ ਮਾਂ ਤੇ ਹੀ ਗਈ ਆ ਨਾ।
ਹਾਂ
ਠੀਕ ਹੈ। ਤੇ ਬਾਕੀ ਦੋਸਤੋ ਦੂਜੇ ਸੂਏ ਵੀ ਵਾਧੇ ਵਾਲੀ ਗੱਲ ਆ, ਦੂਜੇ ਸੂਏ ਵੀ ਇਹ ਜਿਹਨੇ ਪਹਿਲੇ ਸੂਏ ਖਰੀਦ ਲਈ ਦੁੱਧ ਵੀ ਚੰਗਾ ਦਊਗੀ, ਤੇ ਬਾਕੀ ਦੂਜੇ ਸੂਏ ਇਹ ਕੀਮਤ ਦੇ ਵਿੱਚ ਵੀ ਵਾਧਾ ਕਰੂਗੀ, ਤੇ ਦੂਜੇ ਸੂਏ 'ਚ ਵੀ ਦੁੱਧ ਵਧਾਊਗੀ। ਇਹ ਮੈਂ ਦਾ ਵੀ ਮਾਂ ਦੇ ਬਰੋਬਰ ਦੁੱਧ ਕਰ ਜੂਗੀ, ਕਿਉਂਕਿ ਰਿਕਾਰਡ ਚੰਗਾ ਤੇ ਆਪ ਵੀ ਚੰਗੀ ਹੈਗੀ। ਤੇ ਆਜੋ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਹੈਗੇ। ਤੇ ਖੋਲ ਲਓ, ਇਹਦਾ ਗੇੜਾ ਦਵਾ ਦੇ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ, ਤੇ ਹੁਣ ਆਪਾਂ ਤੋਰ ਕੇ ਦਿਖਾਉਂਦੇ ਹਾਂ। ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਥੋੜ੍ਹਾ ਜਿਹਾ ਆਪਾਂ ਨੇੜੇ ਨਹੀਂ ਜਾਂਦੇ, ਕਈ ਵਾਰੀ ਪਸ਼ੂ ਡਰ ਜਾਂਦਾ। ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ, ਕਿਉਂਕਿ ਡਰਦੀ ਹੈਗੀ, ਤੋਰਨ ਦੀ ਆਪਾਂ ਕੋਸ਼ਿਸ਼ ਕਰੀ ਸੀਗੀ ਤੇ ਝੋਟੀ ਡਰਦੀ ਹੈਗੀ ਓਪਰਾ ਕਰਕੇ।
ਹਾਂ, ਮਾੜਾ ਜਿਹਾ ਮਗਰੋਂ ਚੱਡਾ ਜੇ
ਤੇ ਇਦਾਂ ਹੀ ਤੁਸੀਂ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ, ਸਿੰਗਾਂ ਦੀ ਕੁਆਲਿਟੀ, ਬਾਕੀ ਬਾਡੀ ਬਣਤਰ, ਥਣ ਵੀ ਬਹੁਤ ਚੰਗੇ ਆ, ਦੇਖ ਸਕਦੇ ਹੋ ਤੁਸੀਂ, ਇੱਕੋ ਜਿਹਾ ਥਣ ਆ ਜਮਾਂ।
ਉਹ ਤਾਂ ਪਤਾ ਕੋਈ ਆਪ ਹੀ ਹੋ ਜਾਂਦੇ ਆ।
ਤੇ ਮੈਂ ਦਾ ਵੀ ਆਰਡਰ ਮੂਹਰ ਨੂੰ ਵੀ ਚੰਗਾ ਕੱਢੂਗੀ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ, ਤੇ ਮਾਰਕਿੰਗ ਵੀ ਪ੍ਰੋਪਰ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ, ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ, ਤੇ ਅੱਗੇ ਨੂੰ ਪਤਲੀ ਹੁੰਦੀ ਜਾਂਦੀ ਹੈ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਬੈਕ ਸਾਈਡ ਤੋਂ ਆਰਡਰ ਦੇਖ ਸਕਦੇ ਹੋ, ਆਰਡਰ ਵੀ ਮੈਂ ਦਾ ਵੀ ਟਾਈਟ ਰੱਖੂਗੀ, ਟਾਈਟ ਹਵਾਨੇ ਦੇ ਵਿੱਚ ਰਹੂਗੀ। ਤੇ ਬਾਕੀ ਥਣ ਤੁਹਾਨੂੰ ਆਪਾਂ ਇੱਥੋਂ ਜ਼ੂਮ ਕਰਕੇ ਦਿਖਾ ਦਿੰਨੇ ਆ, ਥਣ ਬਹੁਤ ਵਧੀਆ ਹੈਗਾ। ਤੇ ਬਾਕੀ ਮੌਕੇ ਤੇ ਪਤਾ ਲੱਗੂ ਵੀ ਤਿਆਰੀ ਕਿੰਨੀ ਕੁ ਕਰਦੀ ਆ, ਮੈਦ ਚੰਗੀ ਹੈਗੀ। ਤੇ ਬਾਕੀ ਧੰਨਵਾਦ ਆ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।